ਸਤਾਈ ਅਠਾਈ ਝੋਟੀਆਂ ਮੱਝਾਂ ਨੇ, ਸਾਰੀਆਂ ਸਰਕਾਰੀ ਸੀਮਨ ਦੀਆਂ, ਚਾਲੀ ਰੁਪਏ ਵਾਲੇ ਸੀਮਨ ਦੀਆਂ।
ਅੱਛਾ, ਠੀਕ ਆ। ਇਹ ਨਹੀਂ ਵੀ
ਕਿਸੇ ਅਸੀਂ ਨਾਮੀ ਝੋਟੇ ਦਾ ਟੀਕਾ ਨਹੀਂ ਭਰਾਇਆ, ਨਾ ਭਰਾਉਣਾ ਹੈ।
ਇਹ ਦੇਖ ਲਓ ਵੀਰੇ ਵੀਡੀਓ, ਇੱਥੇ ਹੁਣ ਮੇਲੇ ਚ ਆਏ ਹੋ, ਘੱਟੋ ਘੱਟ ਤੁਹਾਨੂੰ ਕੱਟੀਆਂ ਜੋ
ਚੰਗੀ ਵਧੀਆ ਫੀਡ ਪਾਓ, ਟੀਕਾ ਸਰਕਾਰੀ ਭਰਾਓ, ਨਾਮੀ ਝੋਟਿਆਂ ਦੇ ਚੱਕਰਾਂ 'ਚ ਨਾ ਪਾਓ ਜੇ ਕਿਸਾਨ ਭਰਾਵਾਂ ਨੇ ਬਚਣਾ ਹੈ।
ਹਾਂ, ਨਾਲੇ ਸਸਤਾ ਤੇ ਨਾਲੇ ਰਿਜ਼ਲਟ ਵੀਰੇ ਸਿਰਾ।
ਜੇ ਮੋਟੇ ਝੋਟੇ ਵੇਖ ਕੇ ਟੀਕੇ ਭਰਾਓਗੇ ਤਾਂ ਇੱਥੇ ਕੁਝ ਵੀ ਨਹੀਂ ਮਿਲਣਾ ਹੈਗਾ, ਆ ਹੀ ਨਹੀਂ ਸਕਦੇ।
ਇੱਥੇ ਆ ਹੀ ਨਹੀਂ ਸਕਦਾ ਬੰਦਾ ਆ।
ਆਓਗੇ ਤਾਂ ਧੱਕੇ ਮਾਰ ਮਾਰ ਕੇ ਵਿੱਚੋਂ ਖਾ ਖਾ ਕੇ ਬਾਹਰ ਨਿਕਲੋਗੇ, ਰਾਤਾਂ ਕੱਟ ਕੇ ਜਾਓਗੇ। ਮੋਟੀਆਂ ਹੋ ਜਾਣਗੀਆਂ, ਐਡੇ ਐਡੇ ਮੋਟੀਆਂ ਹੋਈਆਂ ਬਈ ਮੱਝਾਂ, ਉਹਨਾਂ ਨੂੰ ਨਾਮ ਦੇਈ ਜਾਂਦੇ ਤੀਜਾ ਨੰਬਰ, ਚੌਥਾ ਨੰਬਰ, ਮਸ਼ਹੂਰੀ ਕਰੀ ਜਾਂਦੇ ਆ।
ਬਿਲਕੁਲ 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 ਬਾਈ, ਬਹੁਤ।
ਫੈਟ ਜਿਹੜੀ
ਹਾਂਜੀ ਬਾਈ, ਸਤਿ ਸ੍ਰੀ ਅਕਾਲ। ਅੱਜ ਵੀਰੇ ਧਨੌਲੇ ਮੇਲੇ ਦਾ ਲਾਸਟ ਦਿਨ ਆ ਤੇ ਆਹ ਭਰਾਵਾਂ ਨੇ H L D B ਦੇ ਟੀਕੇ ਦੀ ਪਹਿਲਾਂ ਮੈਂ ਹੀ ਦੱਸ ਦਿੰਦਾ, ਇਹ ਚੌਦਾਂ ਸੱਤਰ ਦਸ ਦੀ ਹੈ ਨਾ ਵੀਰੇ?
ਚੌਦਾਂ ਸੱਤ ਦਸ ਦੇ ਜੀ।
ਚੌਦਾਂ ਸੱਤਰ ਦਸ ਦੀ ਕੱਟੀ ਆ। ਮੈਂ ਆਮ ਵੀ ਵੀਡੀਓ 'ਚ ਕਹਿੰਦਾ ਰਹਿੰਦਾ ਵੀਰੇ, H L D B ਪੂਰਾ ਸਿਰਾ ਰਿਜ਼ਲਟ ਆਉਂਦਾ ਗਾ। ਕੀ ਗੱਲਬਾਤ ਆ, ਕਿੰਨਵਾਂ ਨੰਬਰ ਰਿਹਾ, ਕਿਹੜੀ ਭਰਾ ਫੀਡ ਪਾਉਂਦੇ ਆ, ਇਹਨੂੰ ਕਿਵੇਂ ਤਿਆਰ ਕਰੀ ਆ, ਸਾਰੀ ਤੁਹਾਨੂੰ ਆਪਾਂ ਗੱਲਬਾਤ ਦੱਸਾਂਗੇ ਤੇ ਸਾਰੀ ਗੱਲਬਾਤ ਆਪਾਂ ਭਰਾ ਨਾਲ ਕਰਾਵਾਂਗੇ, ਮਾਲਕ ਨਾਲ। ਹੋਰ ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਹਾਨੂੰ ਵਧਾਈਆਂ ਵੀਰੇ ਸਾਰੀ ਸਾਰੇ ਭਰਾਵਾਂ ਦੀ ਟੀਮ ਆ।
ਵਧੀਆ, ਸਤਿ ਸ੍ਰੀ ਅਕਾਲ ਸਾਰੇ ਸਾਰੇ ਵੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕਿੰਨਵਾਂ ਨੰਬਰ ਲੈ ਗਈ ਝੋਟੀ ਵੀਰੇ ਆਪਣੀ?
ਇਹ ਸੈਕੰਡ ਪੋਜੀਸ਼ਨ ਤੇ ਆਈ ਹੈ ਜੀ,
ਸੈਕੰਡ। ਕਿਹੜੀ ਕੈਟਾਗਰੀ ਚ ਸੀਗੀ?
ਖੀਰੀ ਜੀ ਜੀ
ਖੀਰੀ ਸੀਗੀ ਵੀਰੇ। ਹਜੇ ਉਮਰ ਜਮਾ ਸਹੀ ਕਿੰਨੀ ਹੋ ਗਈ ਇਹਦੀ?
ਬਾਈ ਮਹੀਨਿਆਂ ਦੀ ਹੋ ਗਈ ਜੀ।
ਬਾਈ ਮਹੀਨਿਆਂ ਦੀ ਉਮਰ ਹੋ ਗਈ।
ਹਾਂਜੀ, ਇਹ ਚੌਦਾਂ ਸੱਤ ਦਸ ਦੀ ਜੀ, H ਐਲ ਡੀ ਬੀ ਦੀ।
ਸੀਮਨ ਕਿਹੜੀ ਦੀ ਹੈ? H L D B ਦੇ ਚੌਦਾਂ ਸੱਤਰ ਦਸ ਦੀ ਵੀਰੇ ਕੱਟੀ ਆ। ਆਮ ਪਸ਼ੂ ਪਾਲਕੀ ਆ ਵੀਰੇ ਜਮਾ ਆਪਾਂ?
ਹਾਂਜੀ, ਆਮ ਜੀ।
ਠੀਕ ਆ ਵੀਰੇ, ਇਹ ਦੇਖ ਲੈ। ਤੇ ਕੀ ਖੁਰਾਕ ਚ ਕੀ ਇਹਨੂੰ ਪਾਉਣੇ ਵੀਰੇ? ਭਰਾ ਆਮ ਹੀ ਪੁੱਛ ਲੈਂਦੇ ਆ ਬਾਈ ਯਾਰ ਸਾਨੂੰ ਸੱਚ ਨਹੀਂ ਦੱਸਦੇ ਜਿਹੜੇ ਭਰਾ, ਜਮਾ ਸੱਚ ਦੱਸੀ। ਅੱਜ ਮੇਲੇ 'ਚ ਖੜਾ, ਕਿਹੜੀ ਫੀਡ ਤੇ ਕਿਵੇਂ ਪਾਲੀ ਆ, ਕਿੰਨਾ ਕੁ ਦੁੱਧ ਪਿਆਇਆ ਇਹਨੂੰ?
ਪਹਿਲਾਂ ਗੱਲ ਕਰੀਏ ਦੁੱਧ ਦੀ ਜੀ, ਦੁੱਧ ਢਾਈ ਕਿਲੋ ਟਾਈਮ ਦਾ ਪਿਆਉਂਦਾ ਹੈ ਦੋ ਮਹੀਨੇ,
ਹਾਂਜੀ, ਦੋ ਮਹੀਨੇ ਵੀ ਇੱਕ ਟਾਈਮ ਦਾ ਢਾਈ ਕਿਲੋ, ਪੰਜ ਕਿਲੋ ਦਿਨ ਦਾ ਪੀਂਦੀ ਸੀ।
ਢਾਈ ਕਿਲੋ, ਪੰਜ ਕਿਲੋ। ਹਾਂਜੀ,
ਪੰਜ ਕਿਲੋ ਤਾਂ ਵੀਰੇ ਦੁੱਧ ਪਿਆਉਂਦਾ ਸੀ। ਦੇਖ ਭਰਾ, ਆਪਾਂ ਡੈਰੀਆਂ ਦਾ ਲਾਲਚ ਕਰਦੇ ਆ, ਨੰਬਰ ਇੱਕ ਤੇ ਤਾਂ ਇੱਥੇ ਹੀ ਦੇਖ ਲਓ। ਤੇ ਫੀਡ ਬਾਈ ਤੁਸੀਂ ਕਿਵੇਂ ਕੀ ਵਰਤਦੇ ਸੀ ਇਹਨੂੰ?
ਅਸੀਂ ਜੀ ਸਾਡੇ ਪਿੰਡ ਨਾਲ ਹੈ ਜੀ ਸੰਘਾ।
ਸੰਘਾ।
ਹਾਂਜੀ, ਉਹ ਫੈਕਟਰੀ ਤੋਂ ਅਸੀਂ ਫੀਡ ਬਣਾ ਕੇ ਲੈਂਦੇ, ਨਿਮਰਤ ਕੈਟਲ ਫੀਡ।
ਅੱਛਾ ਅੱਛਾ, ਆਹ ਦਿਖਾ ਦੇ ਭਰਾਵਾਂ ਨੇ, ਮੈਨੂੰ ਲੱਗਦਾ ਉਸੇ ਖੁਸ਼ੀ 'ਚ ਫੁਲਕਾਰੀ ਵੀ ਪਾਈ ਆ ਹਨਾ ਇਹ ਤੇ। ਆਹ ਦੇਖ ਲਾ, ਇਹ ਨਿਮਰਤ ਫੀਡ ਸੰਘਾ ਵਾਲਿਆਂ ਦੀ ਆ ਵੀਰੇ। ਉਹੀ ਫੀਡ ਵਰਤਦੇ ਸੰਘਾ ਵਾਲਿਆਂ ਦੇ, ਇਹਨਾਂ ਦੀ ਭਰਾਵਾਂ ਦੀ?
ਹਾਂਜੀ, ਇਹਨਾਂ ਦੀ ਆਪ ਸਟਾਰਟਰ ਤੋਂ ਲੈ ਕੇ ਜੀ ਹੀਫਰ ਸਾਰੀ ਮਿਲਕ ਵਾਲੀ, ਡਰਾਈ ਟਰਾਂਜੈਕਸ਼ਨ ਸਾਰੀ ਇਹਨਾਂ ਦੀ ਵਰਤਦੇ ਆ ਜੀ।
ਕਾਫ ਸਟਾਰਟਰ ਕੇ ਕਿਹੜੀ ਸਾਰੀ ਬਣਾਉਣੇ ਹੋ ਕਿ? ਅੱਛਾ, ਵੀ ਸਾਰੀਆਂ ਪਾਂਗਾ ਇਹਨੂੰ, ਇਹਨਾਂ ਦੀ ਵਰਤਦੇ ਹੋ ਵੀ ਵਧੀਆ ਰਿਜ਼ਲਟ ਮਿਲਿਆ, ਖੁਸ਼ ਹੋ ਅੱਜ?
ਹਾਂਜੀ, ਵਧੀਆ ਰਿਜ਼ਲਟ ਮਿਲਦਾ ਜੀ, ਵਧੀਆ ਵਧੀਆ।
ਰੋਕ ਲਾ ਰੋਕ ਲਾ, ਕੋਈ ਨਹੀਂ ਕੋਈ ਨਹੀਂ। ਤੇ ਬਾਕੀ ਆ ਫੀਡ ਦੇ ਮਾਲਕ ਆ, ਇਹਨਾਂ ਨਾਲ ਵੀ ਤੁਹਾਡੀ ਗੱਲ ਕਰਾ ਦਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਇਹ ਤੁਹਾਡੇ ਫਾਰਮਰ ਆ ਜੀ?
ਹਾਂਜੀ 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 ਹਾਂਜੀ, ਆਪਣੀ ਜਾਂਦੀ ਹੈ, ਇਹ ਆਪਣੇ ਗੁਆਂਢੀ ਪਿੰਡ ਤੋਂ ਨੇ।
ਆਪਣੀ ਫੀਡ ਜਾਂਦੀ ਇਹਨਾਂ ਕੋਲ? ਪਹਿਲਾਂ ਤਾਂ ਤੁਹਾਡਾ ਗਵਾਂਢੀ ਪਿੰਡ ਦੇ ਆ।
ਹਾਂਜੀ,
ਇਹ ਫੁਲਕਾਰੀ ਫਿਰ ਉਸੇ ਖੁਸ਼ੀ ਚ ਪਾਈ ਆ ਵੀ ਆਪਣੀ ਫੀਡ ਵਰਤਦੇ ਸੀ, ਬਾਕੀ ਭਰਾ ਦੁੱਧ ਵੀ ਪਿਆਉਂਦੇ ਸੀ ਹਨਾ।
ਬਿਲਕੁਲ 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 ਬਿਲਕੁਲ।
ਦੋਨੇ ਚੀਜ਼ਾਂ ਜਦੋਂ ਚੰਗੀਆਂ ਰਲ ਜਾਣ ਤਾਂ ਰਿਜ਼ਲਟ ਫਿਰ ਆਟੋਮੈਟਿਕ ਹੀ ਵਧੀਆ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਫੀਡ ਦਾ ਐਡਰੈਸ ਦੱਸ ਦਿਓ ਵੀਰੇ ਤੁਹਾਡਾ, ਕੀ ਲੋਕੇਸ਼ਨ ਹੈ ਤੁਹਾਡੀ?
ਸਾਡਾ ਸ- ਪਿੰਡ ਸੰਘਾ ਹੈ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਅੱਛਾ, ਸੰਗ ਜ਼ਿਲ੍ਹਾ ਮਾਨਸਾ ਤੇ
ਬਿਲਕੁਲ ਹਰਿਆਣਾ ਬਾਰਡਰ ਤੇ ਅਸੀਂ ਸਾਡਾ ਪਿੰਡ ਆ, ਲਾਸਟ ਪਿੰਡ ਪੰਜਾਬ ਦਾ।
ਠੀਕ ਆ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਤੁਹਾਡਾ ਜੀ?
ਨੌਂ ਅੱਠ ਇੱਕ ਪੰਜ ਦੋ ਨੌਂ ਅੱਠ ਸੱਤ ਚਾਰ ਤਿੰਨ, ਅਠਾਨਵੇਂ ਇੱਕ ਪੰਜ ਦੋ ਅਠਾਨਵੇਂ ਸੱਤ ਤਿੰਨ ਚਾਰ, ਅਠਾਨਵੇਂ ਸੱਤ ਤਿੰਨ ਚਾਰ।
ਨਾ ਪੰਜਾਬੀ ਚ ਵੀ ਬੋਲਦੇ ਬਾਈ ਬੰਦਾ। ਅਠਾਨਵੇਂ ਅਠਾਨਵੇਂ ਇੱਕ ਸੌ ਬਵੰਜਾ ਅਠਾਨਵੇਂ ਸੱਤ ਸੌ ਤਰਤਾਲੀ।
ਹਾਂਜੀ।
ਤੇ ਆ ਭਰਾ ਨਾਲ ਵੀ ਗੱਲ ਕਰਾ ਦੇਗੇ, ਇਹਨਾਂ ਨਾਲ ਵੀ ਤੁਹਾਡਾ ਮੋਬਾਈਲ ਨੰਬਰ ਵੀ ਬੋਲੋ ਵੀਰੇ ਪਹਿਲਾਂ ਤਾਂ।
ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਸੌ ਚੌਵੀ ਅਠਾਈ ਦੋ ਸੌ ਬਿਆਸੀ ਜੀ।
ਹਾਂਜੀ। ਅਠਾਸੀ ਸੱਤ ਸੌ ਚੌਵੀ ਅਠਾਈ ਦੋ ਸੌ ਬਿਆਸੀ।
ਬਿਆਸੀ ਜੀ।
ਤੇ ਉਹ ਡਾਕਟਰ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਨੇ ਤੁਹਾਡੇ ਬਈ ਸੀਮਨ ਭਰ ਕੇ ਘਰੇ ਚੰਗਾ ਹਨਾ ਬੱਚਾ, ਉਹਦਾ ਵੀ ਜ਼ਰੂਰ ਵੀਡੀਓ 'ਚ ਧੰਨਵਾਦ ਕਰੀ।
ਹਾਂਜੀ। ਹਾਂਜੀ, ਕਰੰਡੀ ਦਾ ਡਾਕਟਰ ਹੈ ਜੀ ਦਿਨੇਸ਼ ਕੁਮਾਰ।
ਦਿਨੇਸ਼ ਕੁਮਾਰ।
ਹਾਂਜੀ, ਵਧੀਆ ਟੀਕੇ ਭਰਦਾ, ਇਮਾਨਦਾਰੀ ਨਾਲ ਕੰਮ ਕਰਦਾ ਜੀ।
ਠੀਕ ਆ, ਜਿੰਨਾ ਇਮਾਨਦਾਰੀ ਨਾਲ ਫੇਰ ਹੀ ਵੀਰੇ ਹਨਾ ਬੱਚਾ ਆਇਆ ਚੰਗਾ ਜੇ ਆਪਾਂ ਕੋਈ।
ਆਪਣੇ ਕੋਲੇ ਜੀ ਸਤਾਈ ਅਠਾਈ ਝੋਟੀਆਂ ਮੱਝਾਂ ਨੇ, ਸਾਰੀਆਂ ਸਰਕਾਰੀ ਸੀਮਨ ਦੀਆਂ, ਚਾਲੀ ਰੁਪਏ ਵਾਲੇ ਸੀਮਨ ਦੀਆਂ।
ਅੱਛਾ ਠੀਕ ਆ, ਇਹ ਨਹੀਂ ਵੀ
ਕਿਸੇ ਅਸੀਂ ਨਾਮੀ ਝੋਟੇ ਨੇ ਟੀਕਾ ਨਹੀਂ ਭਰਾਇਆ, ਨਾ ਭਰਾਉਣਾ ਹੈ।
ਇਹ ਦੇਖ ਲਓ ਵੀਰੇ ਵੀਡੀਓ ਇੱਥੇ ਹੁਣ ਮੇਲੇ 'ਚ ਆਏ ਹੋ, ਘੱਟੋ ਘੱਟ ਤੁਹਾਨੂੰ ਕੱਟੀਆਂ ਝੋਟੀਆਂ ਤਾਂ ਘੱਟ ਮਿਲਣਗੀਆਂ। ਹਰੇਕ ਉਸ 'ਚ ਦੇਖੋ ਪ੍ਰਾਈਵੇਟ ਝੋਟਿਆਂ ਦੇ ਮੈਂ ਕਹਿੰਦਾ ਢੇਰ ਲੱਗੇ ਪਏ ਆ। ਦੁੱਧ ਚਵਾਈ 'ਚ ਵੀ ਫੇਰ ਹੀ ਆਉਣਗੇ ਵੀਰੇ ਜੇ ਚੰਗੇ ਸੀਮਨ ਰਿਜ਼ਲਟ ਨਹੀਂ ਮਿਲਦੇ ਬਾਅਦ 'ਚ ਉਹਨਾਂ ਦੇ। ਸਰਕਾਰੀ ਵੇਖ ਵੀਰੇ ਆਪਣੇ ਘਰੇ ਵੀ ਆ ਰੌਣਕ ਮੱਝ ਆ, ਉਹਦੇ ਨਿੰਮੋ ਵੀਰੇ ਦਸ ਛੱਬੀ ਨੜਿਨਵੇਂ ਦੀ, ਉਹਦੀ ਕੱਟੀ ਐਮ ਚਾਰ ਸੌ ਛਿਆਹਠ ਦੀ। ਸਾਰੇ ਮੈਂ ਵੀ ਬਾਈ H L D B ਨੂੰ ਆਪਾਂ ਪੂਰਾ ਵਧੀਆ ਮੰਨਦੇ ਆ, ਸਿਰਾ ਰਿਜ਼ਲਟ ਆਉਂਦਾ ਜੇ ਸੀਮਨ ਸਹੀ ਮਿਲ ਜੇ ਹਨਾ ਬਾਈ।
ਸਹੀ ਸੀਮਨ ਸਾਰੀਆਂ ਝੋਟੀਆਂ ਥੱਲੇ, ਪਹਿਲਣਾ ਥੱਲੇ ਸਤਾਰਾਂ ਸਤਾਰਾਂ ਸੋਲਾਂ ਸੋਲਾਂ ਕਿਲੋ, ਅਠਾਰਾਂ ਅਠਾਰਾਂ ਕਿਲੋ ਦੁੱਧ।
ਵੀਰੇ ਵਾਕਈ ਦਿੰਦੀਆਂ ਜੇ ਸਹੀ ਚੀਜ਼ ਮਿਲ ਜੂ।
ਚੰਗੀ ਵਧੀਆ ਫੀਡ ਪਾਓ, ਟੀਕਾ ਸਰਕਾਰੀ ਭਰਾਓ, ਨਾਮੀ ਝੋਟਿਆਂ ਦੇ ਚੱਕਰਾਂ 'ਚ ਨਾ ਪਾਓ ਜੇ ਕਿਸਾਨ ਭਰਾਵਾਂ ਨੇ ਬਚਣਾ ਹੈ।
ਹਾਂ, ਨਾਲੇ ਸਸਤਾ ਤੇ ਨਾਲੇ ਰਿਜ਼ਲਟ ਵੀਰੇ ਸਿਰਾ,
ਜੇ ਮੋਟੇ ਝੋਟੇ ਵੇਖ ਕੇ ਟੀਕੇ ਭਰਾਓਗੇ ਤਾਂ ਇੱਥੇ ਕੁਝ ਵੀ ਨਹੀਂ ਮਿਲਣਾ ਹੈਗਾ, ਆ ਹੀ ਨਹੀਂ ਸਕਦੇ।
ਇੱਥੇ ਆ ਹੀ ਨਹੀਂ ਸਕਦਾ ਬੰਦਾ ਆ।
ਆਓਗੇ ਤਾਂ ਧੱਕੇ ਮਾਰ ਮਾਰ ਕੇ ਵਿੱਚੋਂ ਖਾ ਖਾ ਕੇ ਬਾਹਰ ਨਿਕਲੋਗੇ, ਰਾਤਾਂ ਕੱਟ ਕੇ ਜਾਓਗੇ।
ਬਿਲਕੁਲ। ਇਹ ਭਰਾਵਾਂ ਦੀ ਦੇਖੋ ਦੋਸਤੋ, ਖੀਰੀ ਝੋਟੀ ਨੇ ਤਾਂ ਦੂਸਰਾ ਨੰਬਰ ਮੇਲੇ 'ਚ ਲੈ ਹੀ ਲਿਆ। ਤੇ ਭਰਾ ਜਿਹੜੀਆਂ ਇੱਥੇ ਬੰਨੀ ਬੈਠੇ ਆ, ਕਿੰਨੇ ਪਸ਼ੂ ਲੈ ਕੇ ਆਏ ਸੀ ਸਾਰੇ ਮੇਲੇ 'ਚ ਟੋਟਲ ਤੁਸੀਂ?
ਅੱਠ ਲੈ ਕੇ ਆਈ ਸੀ।
ਅੱਠ ਪਸ਼ੂ ਲੈ ਕੇ ਆਏ ਹੋ, ਦੋ ਸਾਹੀਵਾਲ ਵਹਿੜਾਂ ਸੀ,
ਹਾਂ, ਦੋ ਸਾਹੀਵਾਲ ਵਹਿੜਾਂ ਸੀ। ਹਾਂ, ਉਹ ਦੋਨੇ ਨੰਬਰ ਚੱਕ ਕੇ ਗਈ ਹੈ, ਇੱਕ ਚੌਥੇ ਨੰਬਰ ਤੇ ਆਈ, ਇੱਕ ਪੰਜਵੇਂ ਤੇ ਆਈ ਹੈ।
ਉਹ ਦੋ, ਇੱਕ ਚੌਥੇ ਤੇ ਇੱਕ ਪੰਜਵੇਂ ਤੇ।
ਹਾਂਜੀ,
ਆ ਮੱਝ ਕਿਹੜੇ ਕੰਪੀਟੀਸ਼ਨ 'ਚ ਪਾਈ ਸੀ ਇਹ?
ਇਹ ਆਪਾਂ ਡਰਾਈ ਚ ਪਾਈ ਸੀ ਜੀ।
ਡਰਾਈ 'ਚ। ਇਹ ਕਿਵੇਂ ਰਹੀ ਬਾਈ ਆਪਣੀ?
ਇਹ ਮੱਝ ਜੀ, ਉਹ ਜੱਜ ਸਾਹਿਬ ਕਹਿੰਦੇ ਵੀ ਇਹ ਸੂਣ ਦੇ ਦਿਨ ਘੱਟ ਰਹਿੰਦੇ ਆ, ਦੁੱਧ ਲਾ ਗਈ, ਉਹਨਾਂ ਨੇ ਰਿੰਗ ਚੋਂ ਬਾਹਰ ਨਹੀਂ ਕੱਢੀ, ਮਾਨ ਸਨਮਾਨ ਕਰਨਗੇ ਜੀ।
ਮਾਨ ਸਨਮਾਨ ਕਰਨਗੇ।
ਹਾਂ, ਕਹਿੰਦੇ ਮੱਝ ਬਹੁਤ ਚੰਗੀ ਬਰੀਡ ਦੀ ਹੈ।
ਠੀਕ ਨਹੀਂ, ਬਿਲਕੁਲ ਹੈਗੇ ਵੀਰੇ। ਆ ਦੇਖ, ਮੈਨੂੰ ਲੱਗਦਾ ਭਰਾ ਦਾ ਕੱਦ ਵੀ ਹੋਊਗਾ ਛੇ ਫੁੱਟ ਤੇ ਮੱਝ ਨਾ ਮੋਢੇ ਦੇ ਬਰਾਬਰ ਆਈ ਜਾਂਦੀ ਆ, ਤਕਰੀਬਨ ਬਹੁਤ ਉੱਚੀ ਲੰਬੀ ਆ। ਔਰ ਬਿਲਕੁਲ ਵੀਰੇ, ਇਹ ਕਿਹੜੇ ਬੁੱਲ ਦੀ ਆ ਬਾਈ?
ਇਹ H L D ਵੀ ਸੀਮਨ ਦੀ ਹੈ ਬਾਈ,
ਐਚ ਐਲ ਡੀ ਵੀ ਸੀਮਨ ਦਾ ਨਹੀਂ ਪਤਾ।
ਸੱਤਰ ਪੰਜ ਸਤੱਤਰ ਦੀ।
ਅੱਛਾ, ਸੱਤਰ ਪੰਜ ਸਤੱਤਰ ਦੀ ਆ, ਇਹ ਬਹੁਤ ਨਾਮੀ ਬੁੱਲ ਆ ਵੀਰੇ ਸੱਤਰ ਪੰਜ ਸਤੱਤਰ। ਤੇ ਆਹ ਇਹ ਕੱਟੀ ਇਹ ਵੀ ਛੋਟੀ ਆ ਵੀਰੇ?
ਹਾਂ, ਆਪਣੀ ਹੈ ਜੀ।
ਅੱਛਾ, ਇਹ ਭਰਾ ਕਹਿੰਦਾ ਸੀ ਮੈਨੂੰ ਲੱਗਦਾ ਉਹੀ ਹੈ ਜਿਹੜੀ ਤੁਸੀਂ ਵੱਡੀਆਂ ਮੱਝਾਂ ਨਾਲ ਮੈਚ ਕਰਾ ਦੇ ਇਹਦੇ।
ਹਾਂ,
ਇਹ ਦੇਖ ਵੀਰੇ, ਬਜਰੀ ਕਬੱਡੀ ਵਾਲਿਆਂ ਵਾਂਗੂ ਓਪਨ ਵਾਲਿਆਂ 'ਚ ਖੇਡ ਗਈ ਇਹ।
ਦੋ ਦੰਦ ਹੈ ਜੀ।
ਦੋ ਦੰਦ ਆ। ਇਹ ਕੀ ਨੰਬਰ ਲੈ ਗਈ?
ਇਹ ਦਸਵੇਂ ਨੰਬਰ ਤੇ ਆਈ ਹੈ ਜੀ।
ਅੱਛਾ ਵੀ ਵੱਡੀਆਂ ਮੱਝਾਂ 'ਚ ਦਸਵੇਂ ਨੰਬਰ ਤੇ ਆ ਗਈ।
ਹਾਂਜੀ, ਉਹਨਾਂ ਨੇ ਅਲੱਗ ਰੱਖੀ ਸੀ ਜੀ ਵੀ ਇਹਦਾ ਮੁਕਾਬਲਾ ਨਹੀਂ ਕੋਈ, ਪਰ ਇਹਦਾ ਮਾਨ ਸਨਮਾਨ ਕਰਕੇ ਇਹਨੂੰ ਦਸਵੇਂ ਨੰਬਰ ਤੇ ਦਿੱਤਾ ਜੀ।
ਵੀ ਹਾਂ, ਉਹੀ ਗੱਲ ਵੀ ਉਮਰ 'ਚ ਛੋਟੀ ਸੀਗੀ, weight 'ਚ ਵੀ ਘੱਟ ਸੀ ਤੇ ਵੱਡੀਆਂ ਮੱਝਾਂ 'ਚ ਜਾ ਕੇ ਖੜ ਗਈ, ਫਿਰ ਵੀ ਉਹ ਕਹਿੰਦੇ ਵੀ ਹੱਕਦਾਰ ਆ ਨਾਮ ਦੇ ਹਨਾ।
ਹਾਂਜੀ, ਹਾਂ ਹਾਂ, ਜੱਜ ਸਾਹਿਬਾਨ ਕਹਿੰਦੇ ਜੇ ਦੋ ਦੰਦ ਮਿਲਕ ਬਿਊਟੀ ਕੰਪੀਟੀਸ਼ਨ ਹੁੰਦਾ ਪਹਿਲਾ ਨੰਬਰ ਚੱਕਦੀ, ਉਹ ਇੱਥੇ ਕੰਪੀਟੀਸ਼ਨ ਹੈ ਹੀ ਨਹੀਂ ਸੀ।
ਦਸ। ਠੀਕ ਆ, ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਆਈ ਆ ਯਾਰ, ਇਹ ਕਿਹੜੇ ਸੀਮਨ ਦੀ ਸੀ?
ਇਹ ਐਮ ਇਕਵੰਜਾ ਦੀ ਹੈ ਜੀ, H L D ਵੀ।
H L D B ਦੀ ਇਹ ਆ ਬਾਈ।
ਹਾਂਜੀ,
ਇਹ ਇੱਕ ਗੱਲ ਖਾਸੀਅਤ ਆ ਯਾਰ, H L D B ਦੇ ਸੀਮਨ ਹੀ ਵਰਤਦੇ ਆ ਸਾਰੇ, ਜਮਾ ਸਰਕਾਰੀ ਸੀਮਨਾਂ ਦੇ ਜਮਾ ਕੋਕਾ ਪੀਸ ਰਿਜ਼ਲਟ ਆਏ ਪਏ ਆ ਭਰਾਵਾਂ ਕੋਲੇ, ਕੋਈ ਕਿਸੇ ਦੀ ਮਸ਼ਹੂਰੀ ਨਹੀਂ। ਤੇ ਅੱਗੇ ਵਾਲੀ ਕਿਹੜੀ ਆ ਗਈ ਬਈ ਇਹ?
ਇਹ ਕੱਟੀ ਇੱਕੀ ਇੱਕ ਸੌ ਬਿਆਲੀ ਦੀ ਹੈ ਜੀ, ਇੱਕੀ ਇੱਕ ਸੌ ਬਿਆਲੀ ਦੀ।
ਕਿਹੜੇ ਦੀ? ਇੱਕੀ ਇੱਕ ਸੌ ਬਿਆਲੀ H L D B ਦੀ ਇਹ ਆ।
ਹਾਂਜੀ,
ਵੈਰੀ ਗੁੱਡ ਯਾਰ, ਤੁਸੀਂ ਨਜ਼ਾਰਾ ਲਿਆਤਾ ਭਰਾਵੋ ਯਾਰ। ਕੋਈ ਪ੍ਰਾਈਵੇਟ ਬੁੱਲ ਨਹੀਂ ਵੀਰੇ ਹਨਾ। ਇਹ ਦੇਖੋ, ਇਹ ਲੜਾਈ ਹੈ ਕਿਸੇ ਕੰਪੀਟੀਸ਼ਨ ਚ ਕਿ ਨਹੀਂ ਪਾਈ?
ਇਹ ਕੰਪੀਟੀਸ਼ਨ ਡਰਾਈ 'ਚ ਪਾਈ ਸੀ ਜੀ।
ਅੱਛਾ, ਇਹ ਕਿਵੇਂ ਰਹੀ?
ਇਹ ਕੱਟੀਆਂ ਦੋਨੇ ਇਕੱਠੀਆਂ ਸੀ ਜੀ, ਤੇ ਉਹ ਡਾਕਟਰ ਸਾਹਿਬ ਕਹਿੰਦਾ ਪਹਿਲਾਂ ਆਹ ਮੂਹਰੇ ਲੈ ਕੇ ਜਾਓ, ਫਿਰ ਇਹਨੂੰ ਲੈ ਕੇ ਜਾਓ, ਅਲੱਗ-ਅਲੱਗ ਖੜੀਆਂ ਨੇ, ਉਸ ਕਰਕੇ ਅਸੀਂ ਇਹਨੂੰ ਮੂਹਰੇ ਲੈ ਕੇ ਗਏ ਸੀ ਜੀ।
ਇਕੱਠੀਆਂ ਇੱਕ ਦੂਜੀ ਦਾ ਮੋਹ ਕਰ ਦਿੰਦਾ, ਇਕੱਠੀਆਂ ਭੈਣਾਂ ਇੱਕ ਰਿੰਗ ਚ ਹੀ ਗਈਆਂ ਹੈ।
ਹਾਂ, ਮੋਹ ਕਰਦੇ, ਅਲੱਗ ਨਹੀਂ ਰਹਿੰਦੀਆਂ। ਹਾਂ, ਇੱਕ ਘਰੇ ਖੁੱਲੀਆਂ ਰਹਿੰਦੀਆਂ ਜੀ, ਤਾਂ ਕਰਕੇ ਮੋਹ ਕਰਦੀਆਂ ਜੀ।
ਨਹੀਂ ਬਿਲਕੁਲ ਵੀਰੇ ਯਾਰ, ਜਿਵੇਂ ਇਕੱਠੀਆਂ ਰਹਿੰਦੀਆਂ ਆਟੋਮੈਟਿਕ ਹੀ ਮੋਹ ਪੈ ਜਾਂਦਾ। ਫਿਰ ਇਹਨਾਂ ਨੂੰ ਬਾਈ ਫੀਡ ਕੇ ਜਿਹੜੀ ਉਹ ਆਪਾਂ ਉਹਨੂੰ ਵਰਤਦੇ ਆ, ਉਹੀ ਸਾਰੀਆਂ ਨੂੰ ਸੇਮ ਹੀ ਆ ਕੰਮ।
ਸਾਰੀਆਂ ਨੂੰ ਸੇਮ ਹੀ ਫੀਡ ਹੈ ਜੀ, ਨਿਮਰਤ ਕੈਟਲ ਫੀਡ ਸੰਘਾ ਜੀ।
ਅੱਛਾ, ਦੇਖ ਬਾਈ ਬਣੇ ਮੇਲੇ ਦਾ ਕਰਕੇ, ਵੀਡੀਓ ਦਾ ਕਰਕੇ ਨਾ ਜਿਹੜੀ ਚੀਜ਼ ਵਰਤਦਾ ਉਹੀ ਦੱਸੀ ਹਨਾ।
ਉੱਥੋਂ ਅਸੀਂ ਨਾ ਉਹੀ ਦੱਸੀ ਹੈ ਜੀ,
ਹਾਂ ਬਿਲਕੁਲ, ਭਰਾਵਾਂ ਨੂੰ ਰਿਜ਼ਲਟ ਵੀ ਮਿਲੇ ਹਨਾ।
ਨਾ ਉਹੀ ਦੱਸੀ ਹੈ ਜੀ।
ਆਹ ਦੇਖੋ ਬਾਈ, ਫੀਡ ਵਾਲੇ ਭਰਾ ਫੁਲਕਾਰੀ ਵੀ ਪਾ ਕੇ ਗਏ ਆ। ਇਹ ਦੇਖੋ, ਜੇ ਨਾ ਵਰਤੀ ਹੁੰਦੀ ਅਗਲਾ ਫੁਲਕਾਰੀ ਆਪਦੇ ਪਸ਼ੂ ਤੇ ਪੈਣ ਨਹੀਂ ਦਿੰਦਾ ਵੀਰੇ। ਇਹ ਨਿਮਰਤ ਫੀਡ ਆ ਸੰਘਾ ਵਾਲਿਆਂ ਦੀ ਭਰਾਵਾਂ ਦੀ। ਬਾਕੀ ਮੋਬਾਈਲ ਨੰਬਰ ਆਪਾਂ ਵੀਡੀਓ 'ਚ ਬੋਲਿਆ ਹੈਗਾ, ਕਿਸੇ ਵੀ ਭਰਾ ਨੂੰ ਦੂਰ ਨੇੜੇ ਹੋਵੇ ਤਾਂ ਡਿਲੀਵਰੀ ਕਰ ਹੀ ਦਿੰਦੇ ਨੇਗੇ ਜੇ ਜ਼ਿਆਦਾਤਰ ਹਨਾ ਵੀਰੇ।
ਇੱਕ ਤਾਂ ਜੀ ਬਹੁਤ ਬਹੁਤ ਧੰਨਵਾਦ ਆ ਡਾਕਟਰ ਸਾਹਿਬ ਦਾ ਕਰਦੇ ਆ ਜੀ, ਇਹਨਾਂ ਨੇ ਫਾਰਮੂਲੇ ਦੇ ਥਰੂ ਅਸੀਂ ਸਾਰੀਆਂ ਮੱਝਾਂ ਨੂੰ ਫੀਡ ਪਾਉਣੇ ਆ ਜੀ।
ਅੱਛਾ ਠੀਕ ਆ, ਇਹ ਡਾਕਟਰ ਸਾਹਿਬ ਆਪਣੇ ਤੁਹਾਡੇ ਪਿੰਡ ਦੇ ਹੀ ਆ?
ਨਹੀਂ, ਇਹ ਕਰਨਾਲ ਤੋਂ ਹੈ ਜੀ।
ਕਰਨਾਲ ਤੋਂ। ਕਰੋ ਨਾ ਥੋੜਾ ਇਹਨਾਂ ਕੋਲੇ ਮਾਈਕ ਫਿਰ।
ਹਾਂਜੀ, ਲਓ ਜੀ।
ਇਹ ਉਹ ਫਾਰਮਰਾਂ ਦੇ ਡਾਕਟਰ ਸਾਹਿਬ ਆ ਗਏ ਬਾਈ, ਜਿਹੜੇ ਇਹਨਾਂ ਦੇ ਕਹਿਣ ਤੇ ਉਹ ਫਾਰਮਰ ਭਰਾ ਸਾਰੇ ਫੀਡ ਮੇਨਟੇਨ ਰੱਖਦੇ ਆ, ਪਸ਼ੂ ਦੀ ਦੇਖ ਰੇਖ ਸਾਰੀ ਇਹਨਾਂ ਦੇ ਕਹਿਣ ਤੇ ਕਰਦੇ ਆ। ਵੀ ਜਿਵੇਂ ਡਾਕਟਰ ਸਾਹਿਬ ਦੱਸ ਦਿੰਦੇ ਆ ਵੀ ਆਹ ਚੀਜ਼ ਪਾਓ, ਇਹਦੇ ਨਾਲ ਪਸ਼ੂ ਸੈੱਟ ਰਹਿਣਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕਿਵੇਂ ਜੀ ਫਾਰਮਰਾਂ ਨੂੰ ਪੂਰਾ ਤੁਹਾਨੂੰ ਵਧੀਆ ਰਾਏ ਦਿੰਦੇ ਹੋ, ਫੇਰ ਹੀ ਭਰਾ ਤੁਹਾਨੂੰ ਅੱਜ ਲੈ ਕੇ ਖੜਿਆ ਨਾਲ ਹਨਾ ਜੀ।
ਸਤਿ ਸ੍ਰੀ ਅਕਾਲ ਜੀ। ਬਿਲਕੁਲ ਜੀ, ਬਿਲਕੁਲ।
ਜਿਹੜੀ ਆ ਝੋਟੀ ਸੀ, ਇਹਨਾਂ ਨੂੰ ਫਿਰ ਤੁਸੀਂ ਕੀ ਰਾਏ ਤੋਂ ਸ਼ੁਰੂ ਬੇਸਿਕ ਤੋਂ ਚੱਲੇ ਜੀ ਵੀ ਵਧੀਆ ਪਸ਼ੂ ਬਣਨ ਜੀ ਇਹਨਾਂ ਦੇ?
ਸਰ ਦੇਖੋ, ਨਿਊਟ੍ਰੀਸ਼ਨ ਦਾ ਨਾ ਬਹੁਤ ਵੱਡਾ ਰੋਲ ਹੈ।
ਅੱਛਾ ਜੀ, ਹਾਂਜੀ ਹਾਂਜੀ,
ਪਹਿਲੇ ਬਰੀਡ ਦਾ ਹੈ, ਉਸ ਤੋਂ ਬਾਅਦ ਆਪਣਾ ਨਿਊਟ੍ਰੀਸ਼ਨ ਦਾ ਹੈ, ਫਿਰ ਉਸ ਤੋਂ ਬਾਅਦ ਮੈਨੇਜਮੈਂਟ ਦਾ ਕੰਮ ਹੈ।
ਠੀਕ ਹੈ ਜੀ, ਹਾਂਜੀ ਹਾਂਜੀ
ਅਗਰ ਤੁਹਾਡੇ ਕੋਲ ਬਰੀਡ ਅੱਛੀ ਹੈ, ਇਹ ਨਿਊਟ੍ਰੀਸ਼ਨ ਸਾਰਾ ਕੰਮ ਕਰੂਗਾ, ਬਸ਼ਰਤੇ ਉਹਨੂੰ ਸਹੀ ਤਰੀਕੇ ਨਾਲ ਅਪਲਾਈ ਕਰਿਆ ਜਾਏ।
ਹਾਂਜੀ, ਠੀਕ ਹੈ ਜੀ, ਹਾਂਜੀ,
ਅਪਲਾਈ ਜੋ ਵੀ ਨਿਊਟ੍ਰੀਸ਼ਨ ਹੈ ਪਸ਼ੂ ਵਿੱਚ ਹੁੰਦਾ ਸਟੇਜ ਦੇ ਹਿਸਾਬ ਨਾਲ। ਜੇ ਮੰਨ ਲਓ ਕਾਫ ਸਟਾਰਟਰ ਫੀਡ ਹੋਏ, ਫਿਰ ਆਪਣਾ ਹੀਫਰ ਡਰਾਈ, ਫਿਰ ਆਪਣਾ ਵਿੱਚ ਗਰੋਵਰ ਵੀ ਆ ਜਾਂਦੀ ਹੈ ਇੱਕ ਸਟੇਜ, ਫਿਰ ਟ੍ਰਾਂਜੀਸ਼ਨ ਦਾ ਫੀਡ ਵੀ ਅਲੱਗ ਤੋਂ ਰਹਿੰਦਾ।
ਅੱਛਾ ਜੀ, ਅੱਛਾ ਅੱਛਾ ਜੀ,
ਤੇ ਉਸ ਤਰੀਕੇ ਨਾਲ ਅਗਰ ਆਪਾਂ ਕੇਅਰ ਕਰਦੇ ਹਾਂ ਹਰ ਪਸ਼ੂ ਦੀ, ਤੇ ਪਸ਼ੂ ਦੀ ਗਰੋਥ ਵੀ ਅੱਛੀ ਆਉਂਦੀ ਹੈ, ਪਸ਼ੂ ਆਪਦੀ ਕਪੈਸਿਟੀ ਦੇ ਹਿਸਾਬ ਨਾਲ ਦੁੱਧ ਵੀ ਦਿੰਦਾ।
ਠੀਕ ਹੈ ਜੀ,
ਇਹਦੇ 'ਚ ਸਭ ਕੁਝ ਚੱਲਦਾ ਹੈ ਸਰ ਮੇਲਿਆਂ 'ਚ। ਮੇਰਾ ਇਹ ਮੰਨਣਾ ਹੈ ਕਿ ਬਰੀਡ ਜਿਹੜਾ ਐਚ ਡੀ ਬੀ ਐਲ ਦੇ ਸੀਮਨ ਹੈਗਾ, ਵਨ ਆਫ the best ਹੈਗਾ।
ਹਾਂਜੀ ਹਾਂਜੀ, ਸਰਕਾਰੀ।
ਸ਼ੋ ਪੀਸ ਐਨੀਮਲ ਤਿਆਰ ਨਹੀਂ ਕਰਨੇ, ਪ੍ਰੋਡਕਸ਼ਨ ਵਾਸਤੇ ਤੇ ਬਰੀਡਿੰਗ ਵਾਸਤੇ ਪਸ਼ੂ ਤਿਆਰ ਕਰਨੇ ਆ, ਤੇ ਆਪਾਂ ਨੂੰ ਨਿਊਟ੍ਰੀਸ਼ਨ ਨੂੰ ਨਾਲ ਲੈ ਕੇ ਚੱਲਣਾ ਪੈਣਾ।
ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਵੀਰ ਜੀ। ਠੀਕ ਹੈ ਜੀ, ਤੁਸੀਂ ਸਾਨੂੰ ਇੱਥੇ ਆਣ ਕੇ ਕਵਰ ਕੀਤਾ। ਸਾਡਾ ਬ੍ਰਦਰ ਇੱਥੇ ਲੈ ਕੇ ਆਇਆ ਸੀਗਾ ਮੱਝਾਂ, ਤੁਸੀਂ ਉਹਨੂੰ ਕਵਰ ਕੀਤਾ, ਬਹੁਤ ਵਧੀਆ, ਧੰਨਵਾਦ।
ਮੋਟੀਆਂ ਹੋ ਜਾਣਗੀਆਂ, ਐਡੇ ਐਡੇ ਮੋਟੀਆਂ ਹੋਈਆਂ ਬਈ ਮੱਝਾਂ, ਉਹਨਾਂ ਨੂੰ ਨਾਮ ਦੇਈ ਜਾਂਦੇ ਤੀਜਾ ਨੰਬਰ, ਚੌਥਾ ਨੰਬਰ, ਮਸ਼ਹੂਰੀ ਕਰੀ ਜਾਂਦੇ ਆ।
ਬਿਲਕੁਲ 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 ਬਾਈ, ਬਹੁਤ ਬਹੁਤ ਸਾਰੀ ਟੀਮ ਨੂੰ ਵੀਰੇ ਮੁਬਾਰਕਾਂ, ਬਹੁਤ ਬਹੁਤ।
ਫੈਟ ਚੜੀ ਬਾਈ।
ਐਵੇਂ ਮਿਹਨਤ ਕਰੋ ਭਰਾਵੋ, ਮੇਲਿਆਂ 'ਚ ਫੇਰ ਹੀ ਨਾਂ ਬਣਦੇ ਆ, ਚੰਗੇ ਪਸ਼ੂ ਫੇਰ ਹੀ ਤਿਆਰ ਹੁੰਦੇ ਆ। ਵੀਡੀਓ ਦੇਖਣ ਲਈ ਸਾਰੇ ਵੀਰਾਂ ਨੂੰ ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰੇ।